ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਚੰਗੇ ਦੁੱਧ ਵਾਲੀ ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਆ। ਅੱਜ ਹੀ ਸੂਈ ਆ, ਲੇਵਾ ਭਾਂਡਾ ਬਹੁਤ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ। ਜੇਰ ਇਹਦੀ ਪੈ ਗਈ ਆ, ਆਹ ਪਈ ਆ, ਤਾਜੀ ਸੂਈ ਆ। ਇਨਫੋਰਮੇਸ਼ਨ ਲੈ ਦੇਣਾ, ਜੇ ਕੋਈ ਭੈਣ ਭਰਾ ਡੱਬੀ ਵਹਿੜ ਲੈਣ ਦਾ ਚਾਹਵਾਨ ਹੋਵੇ ਕੋਈ ਤਾਜੀ ਸੂਈ ਸਵਾਈ ਤੇ ਬਾਈ ਦੇ ਘਰੇ ਆ ਜਾਓ। ਮੋਟੇ ਮੋਟੇ ਥਣ ਆ, ਚਾਰੇ ਥਣ ਫੁੱਟ ਫੁੱਟ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਆ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ,
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਫੋਨ ਨੰਬਰ ਦੱਸ ਦਈਏ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ।
ਕਿੰਨਵਾਂ ਸੂਆ ਬਾਈ?
ਸੂਆ ਵੀਰੇ ਯਾਰ ਅਗਲੇ ਨੇ ਜੀਹਤੋਂ ਲਈ ਆ, ਉਹਨੇ ਦੂਜਾ ਦੱਸਿਆ, ਮੇਰੇ ਵੱਲ ਅਗਲਾ ਤੀਜੇ ਮੰਨ ਕੇ ਲੈ ਲੇ। ਠੀਕ ਹੈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਵੀਰੇ ਅਗਲੇ ਨੇ ਤਾਂ ਦਿੱਤੀ ਹੈ ਛੱਬੀ ਸਤਾਈ ਦੀ ਗਾਰੰਟੀ ਵੀ ਛੱਬੀ ਸਤਾਈ ਕਿਲੋ ਚੋਂ, ਆਪਾਂ ਨਹੀਂ ਕਹਿੰਦੇ, ਵੀਹ ਬਾਈ ਕਿਲੋ ਤਾਂ ਆਰਾਮ ਨਾਲ ਹੀ ਦੇਊਗੀ, ਮਾਮੂਲੀ ਜੀ ਸੇਵਾ ਨਾ।
ਹਾਂ, ਹੂੰ, ਸਹੀ ਆ।
ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, ਸੀਲ ਸਾਊ ਪੂਰੀ ਆ। ਬਾਈ ਕਹਿੰਦਾ ਜੀ ਤੋਂ ਲਈ ਆ, ਅਗਲੇ ਨੇ ਛੱਬੀ ਸਤਾਈ ਕਿਲੋ ਦੀ ਗਾਰੰਟੀ ਦਿੱਤੀ ਆ। ਬਾਕੀ ਤੋੜ ਕੇ ਵਿਖਾ ਦਿੰਨੇ, ਵੀਹ ਬਾਈ ਕਿਲੋ ਤਾਂ ਬਾਈ ਕਹਿੰਦਾ ਖੁੱਲਾ ਦੁੱਧ ਪਿਆ ਜੂ। ਬੱਚਾ ਮਗਰ ਮੇਲ ਕਾਫ ਬਛੜਾ, ਜੇਰ ਪੈ ਗਈ ਆ। ਲੇਵਾ ਭਾਂਡਾ ਸੋਹਣਾ ਵੱਡਾ ਹਵਾਨਾ, ਬਸ ਮੋੜ ਲਾ ਬਾਈ, ਪੂਰਾ ਵੱਡਾ ਹਵਾਨਾ ਪੱਟਾਂ 'ਚ ਫਸਿਆ ਪਿਆ। ਬਾਈ ਕਹਿੰਦਾ ਪੱਚੀ ਛੱਬੀ ਤੁਸੀਂ ਛੱਡੋ, ਆਪਾਂ ਵੀਹ ਬਾਈ ਕਹਿ ਕੇ ਦੇਵਾਂਗੇ, ਵੀਹ ਬਾਈ ਤਾਂ ਖੁੱਲਾ ਪਿਆ ਜੂ। ਬਾਕੀ ਲੇਵਾ ਹੀ ਦੱਸੀ ਜਾਂਦਾ ਕਰਮ ਵਾਲੀ ਦਾ, ਪੂਰਾ ਵੱਡਾ ਡਬਲ ਹਵਾਨਾ ਕੀਤਾ ਤਿਆਰ।
ਬਾਕੀ ਬੋਲਾ ਵੀਰੇ ਕੱਢਿਆ ਵੀ ਆ ਛੇ ਕਿਲੋ, ਅਗਲਾ ਐ ਵੀ ਨਾ ਕਹਿ ਦੇ ਵੀ ਦਨੀਸ਼ਾ ਦੇ ਛੱਡੀ ਆ।
ਠੀਕ ਹੈ,
ਛੇ ਕਿਲੋ ਬੋਲਾ ਬਿਨਾਂ ਬੱਚੇ ਤੋਂ ਕੱਢਿਆ ਵਾ।
ਛੇ ਕਿਲੋ ਬੌਲਾ ਬਾਈ ਕਹਿੰਦਾ ਬਿਨਾਂ ਬੱਚੇ ਤੋਂ ਕੱਢਿਆ ਵਾ, ਜਾਣੀ ਕਿ ਬੱਚਾ ਪਾਈ ਅੱਧਾ ਕਿਲੋ ਜਿਹੜਾ ਚਾਹੁੰਗਿਆ ਉਹ ਵੱਖਰੀ ਗੱਲ ਆ, ਬਿਨਾਂ ਬੱਚੇ ਤੋਂ ਛੇ ਕਿਲੋ ਬੌਲਾ ਹਵਾਨੇ ਚੋਂ ਕੱਢਿਆ ਵਾ। ਬਾਕੀ ਹਵਾਨਾ ਹੀ ਗਵਾਹੀ ਭਰਦਾ, ਅਮਰੀਕਨ ਵਹਿੜ ਆ ਜਾਤ ਵਾਲੀ, ਇਹਨੂੰ ਵੀਹ ਬਾਈ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ। ਬਾਕੀ ਅਮਰੀਕਨ ਦਾ ਤਾਂ ਕਹਿੰਦੇ ਦੁੱਧ ਸੇਵਾ ਦਾ, ਜਿੰਨਾ ਤੁਸੀਂ ਫੀਡ ਦਾਣਾ ਦਾ ਆਪਾਂ ਪਾਲੋਗੇ ਤੇ ਓਨਾ ਹੀ ਚੋਲੋਗੇ। ਆਮ ਕਹਿੰਦੇ ਅਮਰੀਕਨਾਂ ਦਾ ਤਾਂ ਜਾੜ ਥੱਲੇ ਦੁੱਧ ਹੈ, ਜਾੜ ਮਤਲਬ ਜਿੰਨਾ ਦਾਣਾ ਪਾਤਾ ਓਨਾ ਹੀ ਕਰਮ ਵਾਲੀਆਂ ਦੁੱਧ ਦੇ ਦਿੰਦੀਆਂ। ਚਾਰੇ ਥਣ ਅੱਗੇ ਪਿੱਛੇ ਫੁੱਟ ਫੁੱਟ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਬਾਕੀ ਜੇ ਐਡਾ ਵੱਡਾ ਲੇਵਾ ਤਿਆਰ ਕੀਤਾ, ਜੇ ਇਹ ਵੀਹ ਬਾਈ ਕਿਲੋ ਦੁੱਧ ਨਾ ਦੇਊ ਫਿਰ ਤਾਂ ਦੇਣਾ ਵੀ ਕਿਹੜੀ ਨੇ ਆ। ਬਾਈ ਕਹਿੰਦਾ ਛੱਬੀ ਸਤਾਈ ਕਿਲੋ ਦੁੱਧ ਦੀ ਗਾਰੰਟੀ ਤੇ ਆਈ ਆ ਆਪਣੇ ਕੋਲੇ। ਚਲੋ ਆਪਾਂ ਬਾਹਲਾ ਨਹੀਂ ਕਹਿੰਦੇ, ਆਪਾਂ ਤਾਂ ਵੀਹ ਬਾਈ ਕਹਿੰਦੇ ਆ, ਇਹਨਾਂ ਦਾ ਖੁੱਲਾ ਪਿਆ ਜੂ। ਸ਼ਾਮ ਦੀ ਚਵਾਈ ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ, ਚੋ ਕੇ ਲੈ ਜੇ ਭਾਵੇਂ। ਕਿੰਨੇ ਦੀ ਬਾਈ?
ਵੀਰੇ ਯਾਰ ਉਣਾਹਠ ਹਜ਼ਾਰ ਦੀ ਦੇਵਾਂਗੇ, ਉਹ ਪਈ ਆ ਜੇਰ ਜੀ। ਇੱਕ ਤਾਂ ਹੁੰਦਾ ਅਗਲਾ ਕਹਿੰਦਾ ਕੱਲ ਪਰਸੋਂ ਦੀ ਸੂਈ ਆ, ਜਮਾ ਹਜੇ ਬੌਲਾ ਹੀ ਮਾਰਦੀ।
ਹਾਂ, ਹੂੰ, ਸਹੀ ਆ।
ਹਾਂ
ਹਜ਼ਾਰ ਘੱਟ ਸੱਠ ਦੀ ਬਾਈ ਕਹਿੰਦਾ ਦੇ ਦੂੰਗਾ, ਉਣਾਹਠ ਹਜ਼ਾਰ ਦੀ, ਫੁੱਲ ਵੱਡੇ ਕੱਦ ਕਾਠ ਵਾਲੀ ਤਾਜੀ ਸੂਈ ਸਵਾਈ। ਦੋਸਤੋ, ਇੱਕ ਅੱਜ ਹੀ ਸੂਈ ਕਰਕੇ ਮੌਸਮ ਵੀ ਤੁਹਾਨੂੰ ਪਤਾ ਹੁਣ ਫਰਕ ਪੈ ਗਿਆ, ਸਿਆਲਾਂ ਸਟਾਰਟ ਹੋ ਗਿਆ, ਹਵਾ ਠੰਡੀ ਆਉਂਦੀ ਆ ਤੇ ਇੱਕ ਸੂਈ ਤਾਜੀ ਕਰਕੇ ਬਾਈ ਨੇ ਨਵਾਈ ਨਹੀਂ, ਜੇ ਕਿਤੇ ਨਵਾਈ ਨੂੰ ਹੀ ਹੁੰਦੀ ਇਹੀ ਚਿੱਟੀ ਚਿੱਟੀ ਸ਼ੀਸ਼ੇ ਵਾਂਗੂ ਚਮਕਦੀ ਆ। ਬੱਚਾ ਚਿੱਟਾ ਤਾਂ ਕਿਉਂਕਿ ਬੱਚਾ ਲਿਬੜਿਆ ਨਹੀਂ, ਵੈੜ ਤੇ ਉਵੇਂ ਮਿੱਟੀ ਮੁੱਟੀ ਜੀ ਪਈ ਆ। ਨਵਾਈ ਬਾਈ ਨੇ ਡਰਦੇ ਨੇ ਨਹੀਂ, ਉਹ ਵੀ ਤੁਹਾਨੂੰ ਵੀ ਪਤਾ ਪਸ਼ੂ ਨਵਾਇਆ ਹੋਵੇ ਸੋਹਣਾ ਲੱਗਦਾ, ਕੋਈ ਹਜ਼ਾਰ ਪੰਦਰਾਂ ਸੌ ਵੱਧ ਵਿਕ ਜਾਂਦਾ। ਤੇ ਪਰ ਬਾਈ ਕਹਿੰਦਾ ਹਜ਼ਾਰ ਪੰਦਰਾਂ ਸੌ ਵੱਧ ਨਫਾ ਲੈਂਦੇ ਲੈਂਦੇ ਕਈ ਵਾਰ ਪਸ਼ੂ ਨੂੰ ਪਤਾ ਨਹੀਂ ਹੁੰਦਾ, ਗਰਮ ਸਰਦ ਹੋ ਜਾਂਦਾ, ਤਾਂ ਕਰਕੇ ਬਾਈ ਕਹਿੰਦਾ ਆਪਾਂ ਨਵਾਈ ਨਹੀਂ, ਅਗਲਾ ਆਪਦੀ ਆਪ ਨਵਾ ਲੇ, ਕੋਈ ਚੱਕਰ ਨਹੀਂਗਾ। ਖਾਣ ਪੀਣ ਦੀ ਖੁੱਲੀ ਆ, ਚਾਰੂ ਚੂਰੂ ਬਹੁਤ ਆ।
ਚਾਰੂ ਚੂਰੂ ਦੀ ਵੀਰੇ ਆਪਣੀ ਫੁੱਲ ਗਾਰੰਟੀ ਆ, ਕੋਈ ਭੂਰ ਛਿੱਟਾ ਨਹੀਂ, ਧਾਰਾਂ ਚਾਰਾਂ ਥਣਾਂ ਦੀਆਂ ਇੱਕ ਨੰਬਰ ਆ, ਅਗਲਾ ਆਪਦਾ ਭਲਾ ਗੱਡੀ ਲਿਆਵੇ ਯਾਰ ਵੀਰੇ।
ਠੀਕ ਆ, ਠੀਕ ਆ।
ਹਾਂ।
ਬਾਈ ਕਹਿੰਦਾ ਕੋਈ ਭੂਰ ਛਿੱਟਾ ਨਹੀਂ, ਚਾਰੂ ਚੂਰੂ ਬਹੁਤ ਆ, ਖਾਣ ਪੀਣ ਦੀ ਖੁੱਲੀ ਆ। ਤੇ ਜਿਹੜਾ ਪਸ਼ੂ ਖਾਣ ਪੀਣ ਦਾ ਖੁੱਲਾ ਹੋਵੇ, ਚਾਰੂ ਫੁੱਲ ਹੋਵੇ, ਉਹਨੇ ਦੁੱਧ ਦੇਣਾ। ਜੇ ਹੁਣ ਮੂਹਰੇ ਅਗਲਾ ਲੇਟੀ ਦੋ ਤਿੰਨ ਕਿਲੋ ਰਿੰਨ ਕੇ ਮੂਹਰੇ ਰੱਖੂਗਾ ਤੇ ਜੇ ਪਸ਼ੂ ਖਾਵੇ ਹੀ ਨਾ ਫੇਰ ਦੁੱਧ ਕਾਹਦਾ ਦੇਣਾ? ਤੇ ਬਾਈ ਕਹਿੰਦਾ ਕੁਛ ਮਰਜ਼ੀ ਪਾ ਦਿਓ, ਸਭ ਕੁਝ ਚੱਬ ਜਾਂਦੀ ਹੈ ਤੇ ਫਿਰ ਤਾਂ ਆਪੇ ਦੁੱਧ ਪਿਆ ਦੇਣਾ। ਦੁੱਧ ਵੀ ਬਾਈ ਨੇ ਕੋਈ ਬਾਹਲਾ ਨਹੀਂ ਕਿਹਾ, ਅਗਲਿਆਂ ਨੇ ਛੱਬੀ ਸਤਾਈ ਕਿਲੋ ਦੀ ਗਾਰੰਟੀ ਦਿੱਤੀ ਆ, ਬਾਈ ਕਹਿੰਦਾ ਆਪਾਂ ਤਾਂ ਵੀਹ ਬਾਈ ਕਿਲੋ ਹੀ ਕਹਿੰਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।